ਲੁਧਿਆਣਾ ਦੇ ਵਿੱਚ ਆਮ ਆਦੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰਸ਼ਰ ਪੱਪੀ ਨੇ ਖੋਲਿਆ ਆਪਣਾ ਮੁੱਖ ਚੋਣ ਦਫ਼ਤਰ ਇਸ ਮੌਕੇ ਤੇ ਬੋਲਦੇ ਵਿਰੋਧੀਆਂ ਤੇ ਸਾਧਿਆ ਨਿਸ਼ਾਨਾ ਅਤੇ ਕਿਾ ਕੀ ਚੋਣਾਂ ਤੋਂ ਬਾਅਦ ਵਾਪਸ ਮੁੜ ਜਾਣਗੇ ਰਾਜਾ ਵਡਿੰਗ ਇਸ ਮੌਕੇ ਤੇ ਪਹੁੰਚੇ ਵਿਧਾਇਕ ਮਦਨ ਲਾਲ ਬੱਗਾ ਨੇ ਵੀ ਸਾਧਿਆ ਨਿਸ਼ਾਨਾ ਤੇ ਕਹ ਕਿ ਰਵਨੀਤ ਸਿੰਘ ਬਿੱਟੂ ਬਾਰੇ ਰਾਜਾ ਵਡਿੰਗ ਨੇ ਕਿਹਾ ਹੈ ਕਿ ਪੰਜ ਦਿਨਾਂ ਵਿੱਚ ਇੰਨੇ ਫੋਨ ਆਉਂਦੇ ਹਨ ਜਿੰਨੇ ਰਵਨੀਤ ਸਿੰਘ ਬਿੱਟੂ ਨੇ 10 ਸਾਲਾਂ ਵਿੱਚ ਨਹੀਂ ਚੁੱਕੇ ਹੋਣਗੇ ਉਹਨਾਂ ਨੇ ਕਿਹਾ ਕਿ ਉਹ ਲੋਕਾਂ ਨੂੰ ਫੋਨ ਕਰ ਕਰਕੇ ਕਹਿ ਰਹੇ ਹਨ ਕਿ ਉਹਨਾਂ ਦੇ ਪ੍ਰੋਗਰਾਮ ਰੱਖੋ ਇਸ ਕਰਕੇ ਹੀ ਉਹਨਾਂ ਦੇ ਫੋਨਾਂ ਵਿੱਚ ਜ਼ਿਆਦਾ ਨੰਬਰ ਹਨ ਦੇਖੋ ਅੱਜ ਤਾਂ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੇ ਆਮ ਆਦਮੀ ਪਾਰਟੀ ਮੁੱਖ ਦਫ਼ਤਰ ਦਾਦ ਕਟਨ ਫਰੋਜਪੁਰ ਰੋਡ ਉਹ ਪੋਜੀਟਿਵ ਪੀਜੂ ਅੱਜ ਕਿੱਦਾਂ ਗਿਆ ਕਿਥੇ ਗੁਰੂ ਸਾਹਿਬ ਦੇ ਚਰਨ ਪਰਸੇ ਨੇ ਉੱਥੇ ਸੰਗਤ ਦੀ ਇੱਥੇ ਵੱਡੀ ਗਿਣਤੀ ਤੇ ਹਾਜ਼ਰੀ ਇਸ ਗੱਲ ਦਾ ਪ੍ਰਮਾਣ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੋ ਚੁੱਕੀ ਹੈ ਤੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਬੰਦੀ ਲੀਡ ਨਾਲ ਜਿਹੜੀ ਵੀ ਲੋਕ ਸਭਾ ਦੀ ਸੀਟ ਦਿੱਤ ਰਹੀ ਹੈ ਸਰ ਕਿਸ ਤਰ੍ਹਾਂ ਦਾ ਜੋਰ ਪ੍ਰਚਾਰ ਚੱਲ ਰਿਹਾ ਹੈ ਦੇਖੋ ਪੂਰੇ ਮੈਂ ਆਪਣੇ ਹਲਕੇ ਆਤਮ ਨਗਰ ਦੇ ਨਾਲ ਨਾਲ ਸਮੁੱਚਾ ਲੁਧਿਆਣੇ ਵਿੱਚ ਜਿੰਨੇ ਵੀ ਵਿਧਾਨ ਸਭਾ ਹਲਕੇ ਨੇ ਸਾਰਿਆਂ ਵਿੱਚ ਅਸ਼ੋਕ ਪ੍ਰੈਸ਼ਰ ਪੀ ਦੀ ਬੜੀ ਜ਼ਬਰਦਸਤ ਲਹਿਰ ਚੱਲ ਰਹੀ ਹੈ ਇਹਦਾ ਕਾਰਨ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੇ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਰਾਜਨੀਤੀ ਦੇ ਮੈਨੇ ਬਦਲੇ ਨੇ ਚਾਹੇ ਉਹਨਾਂ ਨੂੰ ਜੇਲ੍ਹ ਵਿੱਚ ਨਾਦਰ ਸ਼ਾਹੀ ਜਿਹੜੀਆਂ ਫਰਮਾਨਾਂ ਦੇ ਤਹਿਤ ਜੇਲ੍ਹ ਵਿੱਚ ਢੱਕਿਆ ਗਿਆ ਉਦੇ باوجود ਲੋਕ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਨਾਲ ਨਿੱਤਿਆਂ ਦੇ ਮੋਹਰ ਲਾਉਂਦੇ ਹੋਏ ਇਹਨਾਂ ਦੇ ਨਾਲ ਜੁੜ ਰਹੇ ਨੇ ਤੁਸੀਂ ਦੇਖਿਆ ਵੀ ਜਿੱਥੇ ਵੀ ਪੱਪੀ ਜਾਂਦੀ ਨੇ ਉਸ ਵਿਧਾਨ ਸਭਾ ਹਲਕੇ 'ਚ ਦੂਸਰੀਆਂ ਪਾਰਟੀਆਂ ਤੋਂ ਛੱਡ ਕੇ ਲੋਕ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ ਬਿਨਾਂ ਕਿਸੇ ਡਰ ਤੇ ਬਿਨਾਂ ਕਿਸੇ ਦਬਾਅ ਦੇ ਬਿਨਾਂ ਕਿਸੇ ਲੱਗੋ ਜਿਹੜੀ ਦਰੈਸੀ ਦੇ ਵਿੱਚ ਕੱਲ ਧਾਰਮਿਕ ਪ੍ਰੋਗਰਾਮ ਹੋਇਆ ਉੱਤੇ ਰਾਜਾ ਵੜੀਗ ਦੇ ਰਵਨੀਤ ਪਿੱਟੂ ਜੋਗੀ ਇੱਕ ਦੂਜੇ ਨੂੰ ਨਿੰਦਦੇ ਪਈ ਨੇ ਜੱਫੀਆਂ ਪਾਉਂਦੇ ਵਿਖਾਈ ਦਿੱਤੇ ਨੇ ਸਟੇਜ ਤੇ ਦੇਖੋ ਮੈਂ ਕਹਿੰਦਾ ਵੀ ਜਿਹੜਾ ਕੋਈ ਵੀ ਪਾਰਟੀ ਦਾ ਨਮਾਇੰਦਾ ਉਹਨੂੰ ਬੈਰ ਵਿਰੋਧ ਤੋਂ ਉੱਤੇ ਉੱਠ ਕੇ ਰਾਜਨੀਤੀ ਸਿਰਫ ਵੋਟਾਂ ਦੀ ਹੁੰਦੀ ਹੈ ਉਹਦੇ ਵਿੱਚ ਬੈਰ ਵਿਰੋਧ ਨਹੀਂ ਚਾਹੀਦਾ ਇਹਦੇ ਲਈ ਮੈਂ ਕਹਿੰਦਾ ਵੀ ਹਰੇਕ ਪਾਰਟੀ ਨੂੰ ਜਦੋਂ ਵੀ ਕੋਈ ਕੈਂਡੀਡੇਟ ਮਿਲੇ ਪਿਆਰ ਸਤਿਕਾਰ ਨਾਲ ਲੈਣਾ ਕਿਉਂਕਿ ਇਹ ਕੋਈ ਦੇਸ਼ਾਂ ਦੀ ਹੱਦਾਂ ਦੀ ਲੜਾਈ ਥੋੜਾ ਇਹ ਤਾਂ ਵੋਟਾਂ ਦੀ ਲੜਾਈ ਹੈ ਜਿਹਦੇ ਹੱਥ ਜਿਹਦੇ ਨਾਲ ਪਬਲਿਕ ਹੈ ਲੋਕਤੰਤਰ ਹੈ ਉਹਦੀ ਜਿੱਤ ਹੋ ਜਾਣੀ ਹੈ ਦੂਜੇ ਨੂੰ ਖੁਸ਼ੀ ਖੁਸ਼ੀ ਵਧਾਈ ਦੇਣੀ ਚਾਹੀਦੀ ਸਾਬ ਲੋਕਾਂ ਅੱਗੇ ਜਿਹੜਾ ਉਹ ਕੁਝ ਹੋਰ ਵਿਵਾਰ ਹੁੰਦਾ ਇੱਕ ਦੂਜੇ ਦੇ ਦੁਸ਼ਣਪਾਜੀ ਕਰਦੇ ਨੇ ਇੱਕ ਦੂਜੇ ਨੂੰ ਨਿੰਦਦੇ ਨੇ ਜਦੋਂ ਆਮੋ ਸਾਹਮਣੇ ਹੁੰਦੇ ਨੇ ਜੱਫੀਆਂ ਪਾਉਂਦੇ ਨੇ ਲੋਕਾਂ ਨੂੰ ਦੇਖੋ ਜਿਹੜੀ ਗੱਲ ਜਿਹੜੀ ਗੱਲ ਮੂੰਹ ਤੇ ਚਾਹੀਦੀ ਹੈ ਉਹੀ ਦਿਲ ਤੇ ਚਾਹੀਦੀ ਹੈ ਅਗਰ ਇਹ ਨਿੰਦਿਆ ਕਰਦੇ ਨੇ ਕੱਲ ਮੇਰੇ ਹਰਕੇ ਦੇ ਵਿੱਚ ਵੀ ਪੱਪੀ ਜਿਹਾਏ ਨੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਅੱਖਰ ਨਹੀਂ ਅਸੀਂ ਸਿਰਫ ਆਪਣਾ ਪ੍ਰਚਾਰ ਕਰਦੇ ਹਾਂ ਇਸ ਲਈ ਪ੍ਰਚਾਰ ਕਰਨਾ ਚਾਹੀਦਾ ਜੇ ਮਨ ਦੇ ਵਿੱਚ ਕੋਈ ਬੈਰ ਵਿਰੋਧਾ ਤਾਂ ਫਿਰ ਮੂੰਹ ਤੇ ਦਿਖਾਵਾ ਨਹੀਂ ਕਰਨਾ ਚਾਹੀਦਾ ਸਰ نو ਐਮ ਐਲ ਏ ਆ ਪੂਰੇ ਲੁਧਿਆਣੇ ਦੇ ਵਿੱਚ ਸਿਰਫ ਤੁਸੀਂ ਅੱਜ ਇਕੱਲੇ ਪਹੁੰਚੇ ਹੋ ਨਹੀਂ ਨਹੀਂ ਸਾਰੇ ਉਹਨਾਂ ਦੇ ਨਾਲ ਨੇ ਅਲੱਗ-ਅਲੱਗ ਏਰੀਆ ਦੇ ਵਿੱਚੋਂ ਜਿਹੜੇ ਨਮਾਇंदे ਉਹਨਾਂ ਦੇ ਪਹੁੰਚੇ ਨੇ ਅਗਰ ਕੋਈ ਐਮ ਐਲ ਏ ਸਹਿਬਾ ਦਾ ਪ੍ਰੋਗਰਾਮਾਂ ਕਰਨ ਕਿਉਂਕਿ ਹਰੇਕ ਦੇ ਹਲਕੇ 'ਚ ਆਪਣੀ ਮੀਟਿੰਗ ਚੱਲਦੀ ਆ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਪੱਪੀ ਪ੍ਰੈਸ਼ਰ ਵੀ ਮੇਰੇ ਵੱਡੇ ਭਰਾ ਨੇ ਮੈਂ ਤਾਂ ਹਰ ਜਗ੍ਹਾ ਖੜਨਾ ਸਾਰੇ ਇਹ ਨਹੀਂ ਵੇ ਕੋਈ ਹੋਰ ਐਮਐਲਏ ਵਿਰੋਧ ਕਰਦੇ ਨੇ ਸਾਰੇ ਐਮਐਲਏ ਉਹਨਾਂ ਦੇ ਮਾਰ ਕੇ ਜੋ ਕਿੰਨੀ ਗਲੀਡ ਦਵਾਉਂਦਾ ਭਰੋਸਾ ਦੇਖੋ ਪਹਿਲਾਂ ਵੱਡੀ ਗੱਲ ਕਰਨੀ ਨਹੀਂ ਚਾਹੀਦੀ ਤੇਰੀ ਜਿਹੜੀ ਖੁਸ਼ੀ ਹੈ ਇਹ ਗੱਲ ਦੱਸ ਰਹੀ ਹੈ ਕਿ ਵੱਡੀ ਲੀਡ ਨਾ ਦਿੱਤਾਗੇ ਠੀਕ ਹੈ ਜਿਸ ਤਰ੍ਹਾਂ ਸਮਰਥੀ ਲੋਕਾਂ ਅੱਜ ਗੁਰੂ ਦਾ ਸ਼ਕਰਾਨਾ ਕੀਤਾ ਗੁਰੂ ਮਹਾਰਾਜ ਦੇ ਚਰਨਾ ਚਰਿੇ ਬੇਨਤੀ ਲਾਈ ਆ ਵੀ ਲੁਧਿਆਣੇ ਦੇ ਲੋਕਾਂ ਦੀ ਸੇਵਾ ਤੇਰੀ ਕਿਰਪਾ ਹੋ ਗਈ ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰਾਂਗੇ ਗੁਰੂ ਮਹਾਰਾਜ ਨੇ ਅਸ਼ੀਰਵਾਦ ਦਿੱਤਾ ਉਹ ਤੋ ਅਸ਼ੀਰਵਾਦ ਲੈ ਕੇ ਆ ਜਨਤਾ ਦੀ ਕਿਚੈਰੀ ਚਾ ਜਾ ਰਹੇ ਆ ਔਰ ਹਰ ਜਗ੍ਹਾ ਤੇ ਗੁਰੂ ਮਹਾਰਾਜ ਪਿਆਰ ਦਵਾ ਰਿਆ ਜਨਤਾ ਨੂੰ ਪਿੰਡਾਂ ਦੇ ਨਾਲ ਸ਼ਹਿਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਮਰਥਨ ਬਹੁਤ ਵਧੀਆ ਗੁਰੂ ਦੀ ਕਿਰਪਾ ਵਾ 13 13 ਦੋਲਦੇ ਫਿਰਦੇ ਆ ਮਹਾਰਾਜ ਕੱਲ ਰਵਨੀਤ ਬਿੱਟੂ ਤੇ ਰਾਜਾ ਬੜਿੰਗ ਦੀ ਇੱਕ ਸਟੇਜ ਤੇ ਜੱਪੀਆ ਬੋਦੇ ਵਫਾਈ ਦਿੰਦੇ ਨੇ ਜਦੋਂ ਕਿ ਲੋਕਾਂ ਦੇ ਵਿੱਚ ਜਾ ਕੇ ਇੱਕ ਦੂਜੇ ਨੂੰ ਨਿੰਦਦੇ ਨੇ ਅੱਗੇ ਉਹ ਦੇਖ ਲਿਓ ਕੱਲ ਜੱਪੀਆ ਅੱਜ ਦੇਖ ਲਿਓ ਕੀ ਹੁੰਦਾ ਇਹਨਾਂ ਦਾ ਡਰਾਮਾ ਸਾਰੇ ਲੋਕ ਜਾਣ ਚੁੱਕੇ ਲੁਧਿਆਣੇ ਦੇ ਲੋਕਾਂ ਨੂੰ 50 ਲੱਖ ਦੀ ਆਬਾਦੀ ਚੋ ਕੋਈ ਕਾਂਗਰਸ ਨੂੰ ਕੈਂਡੀਡੇਟ ਨਹੀਂ ਲੱਭਿਆ ਅੱਜ ਗਿੱਦੜ ਵਾਏ ਜਾਣਾ ਪੈ ਗਿਆ ਤੇ ਪਹਿਲੀ ਤਰੀਕ ਤੋਂ ਬਾਅਦ ਰਾਜੇ ਬੜਿੰਗ ਨੇ ਨਹੀਂ ਲੱਭਣਾ ਲੁਧਿਆਣੇ ਦੀ ਦਰ ਤੇ ਰਾਜੇ ਬੜਿੰਗ ਕਹਿੰਦਾ ਦਫਤਰ ਖੋਲਾਂਗੇ ਇੱਥੇ ਵੱਡੀ ਲੀਡ ਨਾਲ ਜਿੱਤ ਕੇ ਵੀ ਕਿੱਦਾਂ ਦੇਖਦੇ ਕਿਹੜੇ ਦਫਤਰ ਖੋਲਨੇ ਆ ਇਹਨਾਂ ਨੇ ਦਫਤਰ ਦਾ ਉਹੀ ਖੁੱਲੇ ਖਲਾਏ ਲੈ ਲੈਣੇ ਆ ਕਿਸੇ ਤੋਂ ਅੱਜ ਜਿਹੜੇ ਸਵੇਰੇ ਨਾਲ ਲਈ ਫਿਰਦੇ ਸੀ ਮਿੰਨੀ ਰੋਜ਼ ਗਾਰਡਨ ਲੋਕਾਂ ਨੂੰ ਤਾਂ ਦੱਸਣਾ ਪੈਂਦਾ ਵਾ ਵਾ ਰਾਜਾ ਬੜਿੰਗਾ ਰਾਜੇ ਬੜਿੰਗ ਨੇ ਆਪਣੀ ਸਪੀਚ ਕੱਲ੍ਹ ਗਿਆ ਪਰਸੋਂ ਵੀ ਕਿਹਾ ਕਿ ਮੇਰੇ ਪਾਇਂਦਨ ਦੇ ਫੋਨ ਚੈੱਕ ਕਰ ਲੋ ਬਿੱਟੂ ਦੇ 10 ਸਾਲ ਦੇ ਫੋਨ ਚੈੱਕ ਕਰ ਲੋ ਜੇ ਮੇਰੇ ਮੇਰੇ 10 ਸਾਲ 10 ਸਾਲ ਉਹਦੇ ਤੇ ਪਾਇਂਦਨ ਦੇ ਮੇਰੇ ਫੋਨ ਚੈੱਕ ਕਰ ਲੋ ਔਰ ਪਾਇਂਦਨ ਦੇ ਤੇਰੇ ਫੋਨ ਚੈੱਕ ਹੀ ਕਰੀ ਤੇ ਲੋਕਾਂ ਤੋਂ ਮਿੰਤਾ ਕਰਦਾ ਫਿਰਦਾ ਰੋਹੇ ਫੋਨ ਤੇ ਕਿ ਮੇਰਾ ਫੰਕਸ਼ਨ ਨਿਕਾਉ ਮੇਰਾ ਫੰਕਸ਼ਨ ਫੋਨ ਤੇ ਤੇਰੀ ਲਿਸਟ ਆਉਣੀ ਆਉਣੀ ਹੈ ਜਦ ਤੂੰ ਜੀ ਵਰਕਰਾਂ ਨੂੰ ਫੋਨ ਕਰੋਗੇ ਲੀਡਰਾਂ ਨੂੰ ਫੋਨ ਕਰੋਗੇ ਤੁਹਾਡੇ ਨਾਂ ਤਾਂ ਆਉਣਗੇ ਹਾਂ ਇਲੈਕਸ਼ਨ ਤੋਂ ਪਹਿਲੀ ਤੋਂ ਬਾਅਦ ਪੁੱਛਾਂਗੇ ਤੇਰੇ ਕਿੰਨੇ ਫੋਨ ਚੈੱਕ ਹੁੰਦੇ ਆ ਇਹ ਲੋਕਾਂ ਨੇ ਨਕਾਰ ਦੇਣੇ ਆ